ਬੀਬੀ, ਕੱਲ੍ਹ ਮੈਂ ਆਪਣੇ ਦੋਸਤ ਦੇ ਘਰੇ ਗਿਆ ਸੀ। ਉਹਨਾਂ ਦਾ ਘਰ ਕਿੰਨਾ ਵੱਡਾ, ਸਾਫ਼ ਸੁਥਰਾ, ਮਹਿੰਗੀਆਂ ਮਹਿੰਗੀਆਂ ਚੀਜ਼ਾਂ, ਫਰਨੀਚਰ। ਕਿੰਨੇ ਸੁਖੀ ਹੋਊਗੇ ਨਾ ਬੀਬੀ, ਨਾਲੇ ਇਕੱਲੇ ਹੀ ਰਹਿੰਦੇ ਆ। ਤੇ ਸਾਡੇ ਇੱਥੇ ਭਾਂਡੇ ਮਾਂਜਦੇ ਮਗਰੋਂ ਆ, ਜੂਠੇ ਪਹਿਲਾਂ ਹੀ ਹੋ ਜਾਂਦੇ ਆ। ਉਹ ਦੇਖ ਲਓ, ਰਸੋਈ 'ਚ ਢੇਰ ਲੱਗਾ ਪਿਆ ਹੋਣਾ। ਤੇ ਆ ਫਰਸ਼ ਦੇਖ ਲਓ, ਕੋਈ ਕਹਿ ਦੂਗਾ ਇੱਥੇ ਦੋ ਵਾਰੀ ਪੋਚਾ ਲੱਗਦਾ?
ਪੁੱਤ, ਉਹ ਘਰ ਭਾਗਾਂ ਵਾਲਾ ਹੁੰਦਾ ਜਿਹੜੇ ਘਰ ਦੀ ਰਸੋਈ 'ਚ ਭਾਂਡੇ ਵਾਰ-ਵਾਰ ਜੂਠੇ ਹੋਣ, ਘਰ 'ਚ ਬਾਰ-ਬਾਰ ਗੰਦੇ ਪੈਰਾਂ ਦੀਆਂ ਪੈੜਾਂ ਹੋਣ, ਹੱਸਣ, ਖੇਡਣ, ਰੋਣ, ਨੱਚਣ, ਟੱਪਣ ਦੀਆਂ ਆਵਾਜ਼ਾਂ ਆਉਂਦੀਆਂ ਹੋਣ, ਕਿਉਂਕਿ ਜਿੱਥੇ ਚਾਰ ਬੰਦੇ ਹੁੰਦੇ ਆ ਨਾ, ਉੱਥੇ ਹੀ ਇਹ ਸਭ ਕੁਛ ਹੁੰਦਾ। ਮੈਂ ਐਸੀਆਂ ਵੱਡੀਆਂ ਵੱਡੀਆਂ ਕੋਠੀਆਂ ਦੇਖੀਆਂ ਨੇ ਜਿੱਥੇ ਕਮਰੇ ਤਾਂ ਬੇਸ਼ੱਕ ਸੱਤ ਅੱਠ ਹੁੰਦੇ ਨੇ, ਪਰ ਕਮਰਿਆਂ 'ਚ ਬੰਦੇ ਸਿਰਫ ਦੋ ਹੀ ਹੁੰਦੇ ਨੇ, ਕੋਈ ਇੱਕ ਦੂਜੇ ਨੂੰ ਬੁਲਾਉਂਦਾ ਹੀ ਨਹੀਂ। ਪੁੱਤ, ਦੁਨੀਆ ਦਾ ਸਭ ਤੋਂ ਸੁਖੀ ਇਨਸਾਨ ਉਹ ਨਹੀਂ ਜਿਹਦੇ ਬੈਂਕ ਅਕਾਊਂਟ ਨੋਟਾਂ ਨਾਲ ਭਰੇ ਹੋਣ, ਸਗੋਂ ਉਹ ਹੈ ਜਿਹਦੇ ਘਰ 'ਚ ਸੁੱਖ ਤੇ ਸ਼ਾਂਤੀ ਨਾਮ ਦੀਆਂ ਦੋ ਸ਼ੈਵਾਂ ਦਿਨ ਰਾਤ ਗਿੱਧਾ ਪਾਉਂਦੀਆਂ ਹੋਣ ਤੇ ਸਬਰ ਸੰਤੋਖ ਨਾਲ ਭਰੇ ਉਸ ਇਨਸਾਨ ਨੂੰ ਬਿਨਾਂ ਗੋਲੀ ਖਾਧਿਆਂ ਗੂੜ੍ਹੀ ਨੀਂਦ ਆਉਂਦੀ ਹੋਵੇ।